ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਦੋਸਤੋ ਮੱਝਾਂ ਦਿਖਾਉਣੀਆਂ ਨੇ। ਵੀਰ ਹਰਵੇਲ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਅੱਜ ਤਿੰਨ ਨਗ ਆ ਦੋਸਤੋ ਸੇਲ ਲਈ ਤੇ ਮੱਝਾਂ ਜਿਹੜੀਆਂ ਦੋਸਤੋ ਬਹੁਤ ਖੂਬਸੂਰਤ ਤੁਹਾਨੂੰ ਵਿਖਾਉਣੀਆਂ। ਇੱਕ ਮੀਨੀ ਦੇ ਵਿੱਚ ਦੋਸਤੋ ਮੀਨੀ ਮੱਝ ਦਿਖਾਵਾਂਗੇ। ਇਹ ਬਿਲਕੁਲ ਇੱਕ ਦੋਸਤੋ ਬ੍ਰਾਂਡ ਹੈਗਾ ਮੀਨੀ ਦਾ ਜੇਕਰ ਆਪਾਂ ਦੇਖੀਏ ਤੇ। ਬਾਕੀ ਜਿਹੜੀ ਚੁਆਈ ਹੈਗੀ ਆ ਫੁੱਲ ਆਪਾਂ ਉਸ ਮੱਝ ਦੀ ਤੁਹਾਨੂੰ ਜ਼ਰੂਰ ਕਰਕੇ ਦਿਖਾਵਾਂਗੇ ਤੇ ਬਾਕੀ ਜਿਹੜੀ ਦੋਸਤੋ ਚਾਰੇ ਥਣਾਂ ਦੀ ਚੈੱਕ ਪਾਸ ਆ ਦੋ ਮੱਝਾਂ, ਉਹ ਵੀ ਤੁਹਾਨੂੰ ਤਸੱਲੀ ਦੇ ਨਾਲ ਕਰਵਾ ਦਾਂਗੇ। ਸੋ ਬਾਕੀ ਜਦੋਂ ਤੁਸੀਂ ਖਰੀਦਣ ਆਵੋ ਦੋਸਤੋ, ਆਪਣੀ ਜਿਹੜੀ ਚੈੱਕ ਪਾਸ ਆ, ਤਸੱਲੀ ਆ, ਇੱਕ ਦੋ ਡੰਗ ਦੀ ਆ, ਤਿੰਨ ਡੰਗ ਦੀ ਆ, ਉਹ ਤੁਸੀਂ ਆਪ ਵੀ ਜਿਹੜੀ ਆ ਕਿਸੇ ਵੀਰ ਦੇ ਕੋਲੋਂ ਜਿੱਥੋਂ ਵੀ ਤੁਸੀਂ ਖਰੀਦਦੇ ਹੋ ਉੱਥੇ ਜ਼ਰੂਰ ਕਰ ਲਿਆ ਕਰੋ। ਸੋ ਦੋਸਤੋ, ਪਿੰਡ ਜੋੜ ਸਿੰਘ ਵਾਲਾ ਇੱਕ ਵਾਰੀ ਫੇਰ ਦੱਸ ਦਿੰਦਾ, ਹਰੀਕੇ ਪੱਤਨ ਤੋਂ ਜਦੋਂ ਦੋਸਤੋ ਆਪਾਂ ਪੱਟੀ ਮੋੜ, ਭਿੱਖੀਵਿੰਡ ਤੇ ਖਾਲੜਾ ਰੋਡ ਆਉਂਦੇ ਆ ਤਾਂ ਰਸਤੇ ਵਿੱਚ ਦੋਸਤੋ ਪੱਟੀ ਮੋੜ ਤੋਂ 2 ਕਿਲੋਮੀਟਰ ਹਰੀਕੇ ਵਾਲੇ ਪਾਸੇ ਵੱਲ ਦੋਸਤੋ ਜਿਹੜਾ ਸੰਗਵਾਂ ਅੱਡਾ, ਸੰਗਵਾਂ ਤੋਂ ਤੁਸੀਂ ਸੈਦੋਂ ਤੇ ਸੈਦੋਂ ਤੋਂ ਪਿੰਡ ਜੋੜ ਸਿੰਘ ਵਾਲਾ ਪਹੁੰਚ ਸਕਦੇ ਹੋ। ਵੀਰ ਹਰਵੇਲ ਦਾ ਜਿਹੜਾ ਦੋਸਤੋ ਡੇਅਰੀ ਫਾਰਮਿੰਗ ਦਾ ਕੰਮ ਹੈਗਾ ਤੇ ਨਾਲ ਜਿਹੜਾ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਡੇਲੀ ਰੂਟੀਨ ਦੇ ਵਿੱਚ ਪਸ਼ੂ ਦੋਸਤੋ ਇੱਥੇ ਚੰਗੇ ਤੋਂ ਚੰਗਾ ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਮਿਲੇਗਾ। ਮੱਝਾਂ ਵੀਰ ਬਹੁਤ ਖੂਬਸੂਰਤ ਤੇ ਚੰਗੀਆਂ ਵੱਡੀਆਂ ਖੁੱਲ੍ਹੇ ਲੇਵੇ ਵਾਲੀਆਂ ਮੱਝਾਂ ਵੀ ਲੈ ਕੇ ਆਉਂਦੇ ਰਹਿੰਦੇ ਆ ਤੇ ਭਾਅ ਵਾਲੀਆਂ ਮੱਝਾਂ ਵੀ ਹੈਗੀਆਂ, ਦਰਮਿਆਨੇ ਹਿਸਾਬ ਕਿਤਾਬ ਵਾਲੀਆਂ ਵੀ ਮੱਝਾਂ ਇਸ ਫਾਰਮ ਤੇ ਆਉਂਦੀਆਂ ਰਹਿੰਦੀਆਂ ਨੇ ਤੇ ਵੱਡੇ ਰੇਟ ਵਾਲੀਆਂ ਵੀ ਤੇ ਵੱਡੇ ਦੁੱਧ ਵਾਲੇ ਜਿਹੜੇ ਗੱਲ ਕਰੀਏ ਵੱਡੇ ਦੁੱਧ ਵਾਲੀਆਂ ਮੱਝਾਂ ਵੀ ਇੱਥੇ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ। ਚੱਲਦੇ ਹਾਂ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਵਧੇਰੇ ਕੀ ਜਾਣਕਾਰੀ ਹੈਗੀ ਆ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਇਸ ਚੈਨਲ ਨੂੰ ਜਿੰਨੇ ਵੀ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਹਰਵੇਲ, ਠੀਕ ਠਾਕ ਤੁਸੀਂ?
ਕਿਰਪਾ ਵਧੀਆ।
ਠੀਕ ਆ। ਹਰਵੇਲ ਵੀਰੇ, ਅੱਜ ਕਿੰਨੇ ਆਪਣੇ ਕੋਲ ਪਸ਼ੂ ਵੀਰੇ ਸੇਲ ਆ?
ਸੰਧੂ ਸਾਹਿਬ ਜੀ, ਆਪਣੇ ਕੋਲੇ ਤਿੰਨ ਨਗ ਇਸ ਟਾਈਮ ਤਾਂ ਇੱਕ ਤਾਜ਼ੀ ਸੂਈ ਅੱਜ ਸਵੇਰੇ, ਦੋ ਪਰਸੋਂ ਦੀਆਂ ਸੂਈਆਂ ਆ, ਤਿੰਨੋਂ ਤਾਜ਼ੀਆਂ ਨੇ, ਬਿਲਕੁਲ ਬੋਲੇ 'ਚ ਨੇ।
ਜੀ। ਹਾਂਜੀ, ਠੀਕ ਆ, ਠੀਕ ਆ। ਤੇ ਆਹ ਵੀਰ ਹਰਵੇਲ ਆ ਬ੍ਰਾਂਡ ਇੱਕ ਲੈ ਆ।
ਇਹ ਆ ਗਈ ਮੋਹਰਾ ਦੀ।
ਹਾਂਜੀ,
ਤਾਂ ਇੱਕ ਚੰਗੇ ਵੱਡੇ ਮਾਲੀ ਦਾ ਭੁਲੇਖਾ ਪਾਉਂਦੀ ਆ।
ਠੀਕ ਆ
ਤਾਂ ਇਹਦੇ ਜਿਹੜੇ ਓਨਰ ਸੀ ਉਹਨਾਂ ਦੇ ਮੁਤਾਬਿਕ ਤਾਂ ਇਹ ਯਾਨੀ ਕਿ 17-18 ਕਿਲੋ ਦੀ ਮਾਲਕ ਆ।
ਜੀ।
ਬਾਕੀ ਆਪਾਂ ਫਿਰ ਵੀ 14-15 ਦੀ ਜਿਹੜੀ ਯਾਨੀ ਕਿ ਆਪਾਂ ਗਾਰੰਟੀ ਦੇ ਸਕਦੇ ਆ। ਇਸ ਟਾਈਮ ਇਹਨੂੰ ਅੱਜ ਤੀਜੇ ਦਿਨ ਦੇ ਵਿੱਚ ਯਾਨੀ ਕਿ ਬੌਲਾ ਜਿਹੜਾ 11 ਦੇ ਲਗਭਗ ਜਿਹੜਾ ਇਸ ਟਾਈਮ ਰੈਡੀ ਆ।
ਠੀਕ ਆ। ਅੱਜ ਤੀਜਾ ਦਿਨ ਹੋ ਗਿਆ।
ਤੀਜਾ ਦਿਨ। ਹਾਂਜੀ ਹਾਂਜੀ।
ਠੀਕ ਆ। 3 ਦਿਨਾਂ ਦੀ ਜਿਹੜੀ ਦੋਸਤੋ ਸੂਈ ਆ ਤੇ ਆਹ ਵੇਖੋ ਮਗਰ ਮੇਲ ਕਾਫ ਆ। ਆਹ ਵੇਖੋ ABC ਦਾ ਹੈਗਾ ਨਾ ਮੇਲ ਕਾਫ ਜੀ, ਇਹ ਭੀਮ ਦਾ।
ABC ਤੇ ਬੀਮ ਦਾ।
ਆਹ ਵੇਖੋ ਜੀ, ਬਿਲਕੁਲ ਨਾੜੂ ਜਿਹੜਾ ਬੱਚੇ ਦੇ ਨਾਲ ਅੱਜ 3 ਦਿਨ ਜਿਹੜਾ ਦੋਸਤੋ ਸੂਈ ਨੂੰ ਹੋ ਗਿਆ ਤੇ ਬਿਲਕੁਲ 11 ਲੀਟਰ ਤਿਆਰ ਆ ਜੀ ਬੌਲਾ।
ਹਾਂਜੀ ਹਾਂ, ਬਿਲਕੁਲ 11 ਦੇ ਲਗਭਗ ਜਿਹੜਾ 10 ਤੋਂ ਬਾਹਰ ਹੀ ਆ।
ਠੀਕ ਆ। ਤੇ ਹਰਵੇਲ ਵੀਰੇ, ਪਿੱਛੇ ਕੋਈ ਆਪਣਾ ਕੋਈ ਇਹਦਾ ਰਿਕਾਰਡ ਦੱਸਿਆ ਗਿਆ ਵੀ ਕਿੰਨਾ ਕੁ ਮਿਲਕ ਆ?
ਹਾਂਜੀ। ਸੰਧੂ ਸਾਹਿਬ, ਇਹ 17-18 ਲੀਟਰ ਦੀ ਉਹਨਾਂ ਦੇ ਜਿਹੜੇ ਓਨਰ ਸੀ, ਹਰਿਆਣੇ ਤੋਂ ਮੱਝਾਂ ਆਈਆਂ ਦੋਨੇ ਹੀ।
ਅੱਛਾ ਜੀ,
ਠੀਕ ਹੈ, ਤੇ ਬਾਕੀ ਬਹੁਤ ਹੀ ਚੰਗੀਆਂ ਵਾ।
ਹਾਂਜੀ।
ਹੁਣ ਤਕਰੀਬਨ ਜੇ ਆਪਾਂ ਗੱਲ ਕਰੀਏ ਥਰਡ ਲੈਕਟੇਸ਼ਨ ਦੇ ਵਿੱਚ ਮਿਲਕ ਵੀਰੇ ਕਿੰਨਾ ਕੁ ਪਾਉਣ ਦੀ ਸੰਭਾਵਨਾ ਹੋਵੇਗੀ?
ਸੰਧੂ ਸਾਹਿਬ, ਮੈਂ ਤਾਂ ਕਹਿੰਦਾ ਵਾਂ ਵੀ ਜਿੰਨਾ ਉਹਦੇ ਓਨਰ ਦੱਸਦੇ 17 18 ਹੀ ਪਾ ਦੇ, ਪਰ ਆਪਾਂ ਫਿਰ ਵੀ ਚਲੋ ਨਾਰਮਲ ਸੇਵਾ ਤੇ ਵੀ ਜਿਹੜਾ ਮੱਝ ਨੂੰ ਕੋਈ 14 ਬਾਹਰ ਰਹਿਣਾ ਚਾਹੀਦਾ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਸੋ ਕਿਸਾਨ ਵੀਰੋ, ਜਿਹੜਾ ਬਿਲਕੁਲ ਦੇਖੋ ਬਹੁਤ ਖੂਬਸੂਰਤ ਜਿਹੜੀ ਮੀਣੀ ਜਿਹੜੀ ਦੋਸਤੋ ਇਹ ਮੱਝ ਆਪਾਂ ਤੁਹਾਡੇ ਲਈ ਪੇਸ਼ ਕੀਤੀ ਆ।
ਬਾਕੀ ਵੀ ਨਸਾਂ ਚੈੱਕ ਕਰ ਸਕਦੇ ਸੰਧੂ ਸਾਹਿਬ, ਦੇਖੋ ਇੱਕ ਅਲੱਗ ਹੀ ਚੀਜ਼ ਆ, ਦੇਖੋ ਹਨਾ ਇਹਦੇ
ਆਹ ਵੇਖੋ ਬੇਣ ਵਗੈਰਾ ਵੇਖੋ ਤੁਸੀਂ ਇੱਕ ਵਾਰੀ। ਆਹ ਲਓ, ਆਹ ਪ੍ਰੋਪਰ ਤੁਹਾਨੂੰ ਮੈਂ ਦਿਖਾ ਰਿਹਾ।
ਬਿਲਕੁਲ ਬੋਡੀ
ਆਹ ਵੇਣ ਵੇਖੋ ਦੋਸਤੋ, ਪਿੰਡੇ ਉੱਪਰ ਵੇਖੋ। ਆਹ ਲਓ,
ਬਹੁਤ ਪਿੱਠ ਪੂੜਾ ਜ਼ਿਆਦਾ ਇੱਕ
ਬਹੁਤ ਬਰੀਕੀ ਦੇ ਵਿੱਚ ਦੋਸਤੋ ਜਿਹੜੇ ਵੀਰ ਸੂਝਵਾਨ ਨੇ, ਸਮਝਦਾਰ ਨੇ, ਬੜੀ ਬਰੀਕੀ ਦੇ ਵਿੱਚ ਉਹਨੂੰ ਇਸ ਮੱਝ ਨੂੰ ਜਿਹੜੀ ਉਹ ਸਮਝ ਲੈਣਗੇ। ਮੀਣੀ ਜਿਹੜੀ ਮੱਝ ਆ ਤੇ ਕੱਦ ਕਾਠੀ ਆ ਜਿਹੜਾ ਦੋਸਤੋ ਬਹੁਤ ਖੂਬਸੂਰਤ ਆ, ਕਿਉਂਕਿ ਬਿਆਨ ਕਰਨਾ ਬਣਦਾ।
ਯਾਨੀ ਕਿ ਬਹੁਤ ਜ਼ਿਆਦਾ ਹਾਈਟ ਹੈ
ਬਹੁਤ ਵਧੀਆ ਚੰਗੀ ਹਾਈਟ ਆ, ਕੱਦ ਕਾਠ ਬਹੁਤ ਉੱਚਾ ਹੈਗਾ ਤੇ ਅਡਰ ਵੱਲੋਂ ਵੀ ਵੇਖੋਗੇ ਤਾਂ ਬਹੁਤ ਚੰਗੇ ਖੁੱਲੇ ਲੇਵੇ ਦੀ ਜਿਹੜੀ ਦੋਸਤੋ ਹੈਗੀ ਆ।
ਤੇ ਬੱਚਾ
ਇਹਦੀ ਆਪਾਂ ਪੂਰੀ ਚੁਆਈ ਜਿਹੜੀ ਹੈਗੀ ਦੋਸਤੋ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਕਰਕੇ ਜ਼ਰੂਰ ਦਿਖਾਵਾਂਗੇ। ਆ ਲਓ, ਹਾਂਜੀ ਵੀਰ ਜੀ, ਖੋਲ ਕੇ ਤੋਰੀਏ ਇਹਨੂੰ। ਆ ਲਓ ਦੋਸਤੋ, ਉੱਚਾ ਕੱਦ ਕਾਠ ਆ ਦੋਸਤੋ, ਜ਼ਰੂਰ ਤੁਸੀਂ ਜਿਹੜਾ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਖੁੱਲਾ ਲੇਵਾ ਹੈਗਾ, ਬਹੁਤ ਵਧੀਆ ਚੰਗੇ ਥਣ ਦੀ ਕੁਆਲਿਟੀ ਆ। ਤੇ ਹੁਣ ਬਿਲਕੁਲ ਜਿਹੜਾ ਬੌਲੇ ਦੇ ਵਿੱਚ ਆ 11 ਲੀਟਰ ਜਿਹੜਾ ਮਿਲਕ ਜਿਹੜਾ ਦੋਸਤੋ ਬੌਲੇ ਦੇ ਵਿੱਚ 11 ਕਿਲੋ ਬੌਲਾ ਰੈਡੀ ਹੈਗਾ। ਆ ਲਓ, ਆ ਲਓ, ਬਹੁਤ ਸ਼ਾਨਦਾਰ ਜਿਹੜੀ ਦੋਸਤੋ ਮੀਣੀ ਮੱਝ ਵੀਰ ਲੈ ਕੇ ਆਇਆ ਇਸ ਵਾਰ। ਤੇ ਇਦਾਂ ਦੀ ਜਿਹੜੀ ਮੱਝ ਆ ਦੋਸਤੋ ਬਹੁਤ ਘੱਟ ਰੀਅਰ ਕੇਸ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲੇਗੀ। ਮੱਝਾਂ ਆਪਾਂ ਬਹੁਤ ਵੇਖੀਆਂ ਹੋਣਗੀਆਂ, ਪਰ ਜਿਹੜੀ ਆ ਮੀਣੀ ਆ ਇਦਾਂ ਦੀ ਖੁੱਲੇ। ਆ ਜਿਹੜਾ ਦੋਸਤੋ ਬੱਚਾ ਹੈਗਾ ਮੇਲ ਕਾਫ ਆ, ਇਹ ਛੱਡ ਦਿੱਤਾ ਗਿਆ। ਮੀਣੀ ਮੱਝ ਦੀ ਜਿਹੜੀ ਚੁਵਾਈ ਆ ਦੋਸਤੋ ਤਸੱਲੀ ਨਾਲ ਤੁਸੀਂ ਦੇਖ ਲਿਓ, ਕਿਉਂਕਿ ਮੱਝ ਦੋਸਤੋ ਛੱਡਣ ਵਾਲੀ ਨਹੀਂ ਗੀ।
ਇਹ ਫੁੱਲ ਚਵਾਈ ਕਰਾਵਾਂਗੇ ਆਪਾਂ।
ਜੇਕਰ ਤੁਸੀਂ ਘਰੇਲੂ ਤੌਰ ਤੇ ਦੋਸਤੋ ਘਰੇ ਵੀ ਪਸ਼ੂ ਇਦਾਂ ਦਾ ਰੱਖਣਾ ਤੇ ਬਹੁਤ ਭਰੋਸੇਯੋਗ ਜਿਹੜੇ ਪਸ਼ੂ ਹੁੰਦੇ ਆ। ਜਦੋਂ ਕੋਈ ਇਸ ਤਰ੍ਹਾਂ ਦਾ ਕਿਸੇ ਵੀ ਚੈਨਲ ਤੇ ਕੋਈ ਵੀ ਪਸ਼ੂ ਜਦੋਂ ਆਉਂਦਾ ਹੁੰਦਾ ਦੋਸਤੋ ਤੇ ਬਿਲਕੁਲ ਤਸੱਲੀ ਕਰਕੇ ਖਰੀਦ ਲਿਆ ਕਰੋ, ਕਿਉਂਕਿ ਬਹੁਤੇ ਵੀਰ ਜਦੋਂ ਘਰੇ ਪਸ਼ੂ ਰੱਖਣਾ ਚਾਹੁੰਦੇ ਨੇ ਤੇ ਅਕਸਰ ਗੱਲਬਾਤ ਕਰਦੇ ਰਹਿੰਦੇ ਵੀ ਕਿਸੇ ਘਰ ਦੇ ਵਿੱਚੋਂ ਹੀ ਮਿਲੇ। ਤੇ ਜਿਹੜੇ ਵਪਾਰੀ ਵੀਰ ਨੇ ਉਹ ਵੀ ਅਕਸਰ ਕਿਤੇ ਨਾ ਕਿਤੇ ਘਰਾਂ ਦੇ ਵਿੱਚੋਂ ਪਸ਼ੂ ਲੈ ਕੇ ਆਉਂਦੇ ਰਹਿੰਦੇ ਆ। ਤੇ ਜਦੋਂ ਇਦਾਂ ਦਾ ਪਸ਼ੂ ਕਿਸੇ ਵੀ ਚੈਨਲ ਤੇ ਤੁਸੀਂ ਦੇਖ ਲਵੋ, ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਲਿਆ ਕਰੋ। ਠੀਕ ਹੈ ਜੀ। ਆ ਲਓ ਜੀ,
ਆ ਦੇਖ ਸਕਦੇ ਜੀ ਬਾਲਟੀ
ਠੀਕ ਹੈ ਜੀ।
ਚਵਾ ਸੰਧੂ ਸਾਹਿਬ ਇੱਕ ਨੰਬਰ।
ਆਹ ਵੇਖੋ ਚਵਾ ਦੋਸਤੋ, ਬਿਲਕੁਲ ਮੋਟੀ ਜਿਹੜੀ ਦੋਸਤੋ ਆ ਗੰਨੇ ਦੀ ਧਾਰ ਤੁਸੀਂ ਕਹਿ ਸਕਦੇ ਜੇ, ਮੋਟੀ ਧਾਰ ਆ। ਆਹ ਵੇਖੋ ਤੇ ਚਵਾਈ ਜਿਹੜੀ ਹੈਗੀ ਆ ਬਿਲਕੁਲ ਰੂਮ ਵਰਗੀ ਚਵਾਈ ਲੱਗਣ ਡਿਆ, ਜਿਹੜਾ ਵੇਖ ਕੇ ਪਤਾ ਲੱਗ ਜਾਂਦਾ। ਆਹ ਲਓ,
ਸੰਧੂ ਸਾਹਿਬ, ਨਜ਼ਾਰਾ ਆ ਜਾਂਦਾ।
ਬਹੁਤ ਖੂਬਸੂਰਤ ਚਵਾਈ ਹੈ ਜੀ। ਵਾਕਈ ਬਾਈ ਹਰਵੇਲ, ਜਿਹੜਾ ਵੀਰ ਕੋਈ ਲੈ ਕੇ ਗਿਆ ਤੇ ਯਾਦ ਕਰਨ ਵਾਲੀ ਸ਼ੈ ਆ, ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਅਜੇ ਤਕਰੀਬਨ ਬੌਲੇ ਦੇ ਵਿੱਚ ਹੀ ਆ ਦੋਸਤੋ, ਕਿਉਂਕਿ ਬੱਚੇ ਦੇ ਨਾੜੂ ਨਾਲ ਆ, ਮੇਲ ਕਾਫ ਆ। ਤੁਹਾਨੂੰ ਆਪਾਂ ਦਿਖਾਇਆ ਪ੍ਰੋਪਰ ਸਟਾਰਟਿੰਗ ਤੋਂ, ਤੇ ਚੁਆਈ ਬਿਲਕੁਲ ਜਿੰਨੀ ਕੁ ਤੁਹਾਨੂੰ ਸਮਝ ਵਿੱਚ ਆ ਸਕੇ ਉਨੀ ਜ਼ਰੂਰ ਵੇਖ ਲਿਓ। ਉਸ ਤੋਂ ਬਾਅਦ ਵੀਰ ਹਰਵੇਲ ਦੇ ਨਾਲ ਤੁਸੀਂ ਸੰਪਰਕ ਕਰ ਲਿਓ। ਆ ਲਓ।
ਸੰਧੂ ਸਾਹਿਬ, ਨਜ਼ਾਰਾ ਆਈ ਜਾਂਦਾ।
ਆਹਾ।
ਸੰਧੂ ਸਾਹਿਬ, ਪਸ਼ੂ ਉਹ ਰੱਖਣਾ ਹੁੰਦਾ, ਚੱਜ ਦਾ ਰੱਖਣਾ ਬੰਦਾ।
ਆ ਲਓ ਜੀ। ਵੀਡੀਓ ਜਿਹੜੀ ਆ ਕਿਸਾਨ ਵੀਰੋ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਮੇਰਾ ਵੀ ਮਨ ਕਰਦਾ ਵਿੱਚੋਂ ਚਲੋ ਕੱਟ ਵੀ ਦਿੰਦੇ ਆ, ਪਰ ਜਦੋਂ ਦੋਸਤੋ ਚਵਾਈ ਇਦਾਂ ਦੀ ਲੱਗੀ ਹੁੰਦੀ ਤੇ ਪ੍ਰੋਪਰ ਹੁੰਦਾ ਵੀ ਚਲੋ ਜਿੰਨਾ ਕੁ ਮਿਲਕ। ਹੁਣ ਮੇਰਾ ਤਾਂ ਦੋਸਤੋ ਜਿਹੜਾ ਮਕਸਦ ਹੈਗਾ ਵੀਡੀਓ ਬਣਾਉਣ ਦਾ, ਮੈਂ ਤਾਂ ਬਣਾ ਹੀ ਦੇਣੀ ਹੈ, ਪਰ ਉਹਦੇ ਵਿੱਚ ਹੁੰਦਾ ਵੀ ਜੇ 2 ਮਿੰਟ ਦੀ ਵੀਡੀਓ 3 ਮਿੰਟ ਦੀ ਵੱਧ ਬਣ ਜਾਵੇ, ਪ੍ਰੋਪਰ ਜਿਹੜੀ ਚਵਾਈ ਹੈਗੀ ਆ, ਤੁਸੀਂ ਭਾਂਡੇ ਦੇ ਵਿੱਚ ਕਿੰਨਾ ਦੁੱਧ ਹੁੰਦਾ ਇੱਕ ਟਾਈਮ ਦਾ ਤੁਸੀਂ ਦੇਖ ਲਵੋ।
ਸੰਧੂ ਸਾਹਿਬ, ਹੋ ਸਕਦਾ ਇਹਦੇ ਥੱਲੇ 12 ਲੀਟਰ ਵੀ ਇਸ ਟਾਈਮ ਹੋਵੇ, ਪਰ ਚਲੋ ਆਪਣਾ ਫਰਜ਼ ਹੈ ਕਿਲੋ 2 ਕਿਲੋ ਘੱਟ ਦੱਸੋ।
ਠੀਕ ਆ ਜੀ। ਸਹੀ ਹੈ ਜੀ।
ਬਾਕੀ ਮੱਝ ਚਵਾ ਜੂ, ਬਹੁਤ ਚੰਗਾ ਦੁੱਧ ਚੋ।
ਲਓ ਵੀ ਦੋਸਤੋ, ਆਲਮੋਸਟ ਜਿਹੜੀ ਚਵਾਈ ਕੰਪਲੀਟ ਹੋ ਗਈ ਆ ਤੇ ਬਿਲਕੁਲ ਜਿਹੜਾ ਧਿਆਨ ਨਾਲ ਦੇਖ ਲਿਓ ਦੋਸਤੋ, ਕਿਉਂਕਿ ਬਣਾਉਣ ਦਾ ਵੀ ਮੇਰਾ ਤਾਂ ਹੀ ਫਾਇਦਾ ਜੇਕਰ ਤੁਸੀਂ ਇਹ ਵੀਡੀਓ ਪ੍ਰੋਪਰ ਦੇਖ ਲਵੋ, ਕਿਉਂਕਿ ਸਮਝਣ ਲਈ ਜਿਹੜਾ ਦੋਸਤੋ ਤੁਹਾਨੂੰ ਵੀਡੀਓ ਪ੍ਰੋਪਰ ਦੇਖਣੀ ਪੈਣੀ ਹੈ। ਉਸ ਤੋਂ ਬਾਅਦ ਚੁਆਈ ਦੀ ਸਮਝ ਲੱਗ ਜਾਂਦੀ ਹੈ, ਪਰ ਜਿਹੜੇ ਵੀਰ ਪਾਰਖੂ ਨੇ ਉਹਨਾਂ ਨੂੰ ਇੰਸਟੈਂਟ ਜਿਹੜੀ ਚੀਜ਼ ਪਤਾ ਲੱਗ ਜਾਂਦੀ ਹੈ ਵੀ ਇਹ ਸ਼ੈ ਕੀ ਆ।
ਬੱਚਾ ਅਜੇ ਥੱਲੇ ਦੁੱਧ ਛੱਡਤਾ ਬੱਚਾ।
ਠੀਕ ਹੈ, ਤੇ ਆਹ ਵੇਖੋ ਦੁੱਧ ਥੱਲੇ ਆ ਥਣਾਂ ਦੇ ਵਿੱਚ ਦੋਸਤੋ, ਹਜੇ ਭਰੇ ਆ ਥਣ, ਛੱਡ ਦਿੱਤਾ ਕਿਉਂਕਿ ਬੱਚੇ ਨੂੰ ਵੀ ਹਜੇ ਹੋਰ ਪਿਆਉਣਾ ਵੀਰ ਨੇ। ਤੇ ਆਹ ਮਿਲਕਿੰਗ ਵੇਖੋ, ਆਹ ਮਿਲਕਿੰਗ ਆ ਦੋਸਤੋ ਤਕਰੀਬਨ। ਤੇ ਆਹ ਲਓ। ਸੋ ਦੋਸਤੋ ਕੰਪਲੀਟ ਜਿਹੜੀ ਚਵਾਈ ਹੋ ਗਈ ਆ, ਵੀਰ ਨੇ ਤਕਰੀਬਨ ਕਿਹਾ ਸੀ ਵੀ 11 ਕੁ ਕਿੱਲੋ, ਪਰ ਤੁਸੀਂ ਵੇਖੋਗੇ ਮੈਨੂੰ ਲੱਗਦਾ ਵੀ 6 ਦੇ ਨੀਅਰ ਅਬਾਊਟ ਜਿਹੜਾ 6 ਦੇ ਨੀਅਰ ਜਿਹੜਾ ਦੁੱਧ ਹੈਗਾ ਮਿਲਕਿੰਗ
ਸੰਧੂ ਸਾਹਿਬ ਜੀ, ਪਤਾ ਨਹੀਂ ਇਹਨੇ 2-4 ਦਿਨ ਬਾਅਦ ਕਿੱਥੇ ਦੀ ਕਿੱਥੇ ਚਲੇ ਜਾਣਾ।
ਜੀ।
ਹਾਂ,
ਅੱਛਾ ਹਰਵੇਲ ਵੀਰੇ, ਇਹਦਾ ਕੀ ਮੁੱਲ ਕਿੰਨਾ ਆਪਾਂ ਰਹਿ ਗਏ ਪੁੱਛਣ, ਮੁੱਲ ਕਿੰਨਾ ਸੀ ਵੀਰ ਇਹਦਾ?
ਮੁੱਲ ਸੰਧੂ ਸਾਹਿਬ ਜੀ ਇਹਦਾ ਆਪਾਂ ਚਲੋ ਕਰਨ ਨੂੰ ਭਾਵੇਂ 1.25 ਲੱਖ ਕਰੀ ਜਾ, ਦੁੱਧ ਦੇ ਮੁਤਾਬਕ ਤੇ ਇਹਦੀ ਬੋਡੀ ਦੇ ਮੁਤਾਬਕ ਸੰਧੂ ਸਾਹਿਬ ਜੀ ਆਪਾਂ ਇਹਦਾ ਮੁੱਲ ਕਰਦੇ 94,000, ਉਹਦੇ ਚੋਂ 1000 ਰੁਪਇਆ ਮਾਨਤਾਨ ਕਰਾਂਗੇ।
94,000। ਠੀਕ ਆ, 94,000 ਆ ਦੋਸਤੋ, 1000 ਰੁਪਏ ਜਿਹੜਾ ਮਾਣ ਤਾਣ ਤੁਹਾਡਾ ਹੋ ਜਾਊਗਾ। ਤੇ ਬਿਲਕੁਲ ਜਿਹੜੀ ਆ ਦੋਸਤੋ ਰੂਮ ਵਰਗੀ ਚਵਾਈ ਹੈ ਤੇ ਮੋਟੀ ਜਿਹੜੀ ਗੰਨੇ ਵਰਗੀ ਧਾਰ ਹੈ, ਤੁਸੀਂ ਆਮ ਜਿਹੜੀ ਆ ਨਾਰਮਲ ਚਵਾਈ ਦੇ ਵਿੱਚ ਵੇਖ ਲਈ ਆ।
ਚੰਗੇ ਮਨ ਦੇ ਭੁਲੇਖੇ ਬੱਚੇ ਦੇ ਨਾੜੂ ਨਾਲ ਅੱਜ ਤੀਸਰਾ ਦਿਨ ਦੇਖ ਸਕਦੇ ਹੋ।
ਹਾਂਜੀ, ਆ ਤੀਸਰਾ ਦਿਨ ਆ ਦੋਸਤੋ। ਆ ਵੇਖੋ ਬੱਚੇ ਦਾ ਨਾੜੂ ਬਿਲਕੁਲ ਨਾਲ ਤੁਹਾਨੂੰ ਨਜ਼ਰ ਆਵੇਗਾ, ਵੇਖੋ ਆ ਲਓ। ਠੀਕ ਹੈ ਜੀ, ਆਹ ਬੱਚਾ ਹੈਗਾ ਜੀ ਬਿਲਕੁਲ ਬਲੈਕ ਆ ਬੱਚਾ, ਕੁਝ ਕੁ ਪੂਛ ਤੇ ਵਾਲ ਵਾਈਟ ਮਿਲਣਗੇ, ਚੰਗੇ ਸੀਮਨ ਦਾ ਜਿਹੜਾ ਨਾਲ ਬੱਚਾ ਹੈਗਾ। ਅਗਲੀ ਮੱਝ ਜਿਹੜੀ ਹੈਗੀ ਦੋਸਤੋ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਾਅਦ ਵਿੱਚ ਜਿਹੜੀ ਚਵਾਈ ਆ ਉਹ ਪੇਂਟਿੰਗ ਦੇ ਵਿੱਚ ਆ, ਤੁਹਾਨੂੰ ਲਾਸਟ ਫਾਈਨਲ ਉਹ ਵੇਖਣ ਦੇ ਵਿੱਚ ਮਿਲ ਜਾਵੇਗੀ। ਆ ਦੂਜੇ ਨੰਬਰ ਤੇ ਵੀਰ ਹਰਵੇਲ ਆ ਆਪਣੇ ਕੋਲ ਮੱਝ ਆ ਗਈ ਹੈ।
ਇਹ ਵੀ ਸੰਧੂ ਸਾਹਿਬ ਜੀ ਕਰੀਬ 14 ਪਲੱਸ ਰਹੂਗੀ ਇਹ।
ਠੀਕ ਆ,
ਦੂਜੇ ਸੂਏ ਝੋਟੀ ਸੂਈ ਹੈ ਇਹ, ਤੇ ਪਹਿਲੇ ਸੂਏ ਵੀ ਇਹਦੇ ਥੱਲੇ ਕਰੀਬ 12 12.5 ਲੀਟਰ ਜਿਹੜਾ ਇਹਨੇ ਮਿਲਕ ਪਾਇਆ ਹੈ ਕਿ 14 ਤੋਂ ਬਾਹਰ ਰਹਿਣ ਦੀ ਉਮੀਦ ਹੈ।
ਹਾਂਜੀ ਹਾਂਜੀ।
ਇਸ ਟਾਈਮ ਇਹਦੇ ਥੱਲੇ ਐਵਰੇਜ ਜਿਹੜਾ ਬੋਲਾ ਵਾ 9-10 ਦੇ ਲਗਭਗ ਚੱਲ ਰਿਹਾ ਵਾ।
ਅੱਛਾ, 9-10 ਲੀਟਰ ਹੁੰਦਾ ਵੀਰ ਕਿ ਇਹ ਮੈਂ ਦੂਜਾ ਕੰਡੇ ਵਾਲਾ ਹੁੰਦਾ ਕਿ ਲੀਟਰ ਹੁੰਦਾ?
ਹਾਂਜੀ, ਨਹੀਂ ਵੀਰ ਜੀ, ਜਿਹੜਾ ਆਪਾਂ ਯਾਨੀ ਕਿ ਲੀਟਰ ਮਾਰ ਕੇ ਦਿੰਦੇ ਆ।
ਲੀਟਰ ਮਾਰ ਕੇ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਆ। ਤੇ ਦੂਜਾ ਸੂਆ ਜਿਹੜਾ ਦੋਸਤੋ ਸੂਈ ਆ, ਮਗਰ ਮੇਲ ਕਾਫ ਆ ਗਿਆ ਇਸ ਦੇ ਵੀ।
ਹਾਂ, ਪਿੱਛੇ ਮਗਰ ਕੱਟਾ ਵਾ ਜੀ।
ਤੇ ਹੁਣ ਮੌਕੇ ਦਾ ਵੀਰ ਦੁੱਧ ਕਿੰਨਾ ਫਾਈਨਲ ਹੈ?
ਕਰੀਬ 9-10 ਦੇ ਲਗਭਗ ਇਹ ਚੱਲ ਰਹੀ ਆ।
9-10 ਦੇ ਤਕਰੀਬਨ ਦੁੱਧ ਤੁਸੀਂ ਦੱਸਿਆ ਵੀ 14 ਲੀਟਰ ਚਵਾਉਂਗੇ, ਅੱਗੇ ਪਾ ਦੂਗੀ ਦੁੱਧ।
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ ਪਾਊਗੀ, ਪਾ ਦੂਗੀ ਪਾ ਦੂਗੀ।
ਠੀਕ ਆ। ਆਹ ਵੇਖੋ ਦੋਸਤੋ ਫੇਸ ਕੁਆਲਿਟੀ ਦੇਖੋਗੇ, ਬਿਲਕੁਲ ਆਹ ਫੇਸ ਕੁਆਲਿਟੀ ਆ।
ਇਹ
ਸਿੰਗ ਦੀ ਬਣਤਰ ਜਿਹੜੀ ਹੈਗੀ ਦੋਸਤੋ ਬਹੁਤ ਸੋਹਣੀ ਆ, ਕੱਦ ਕਾਠੀ ਦੇ ਹਿਸਾਬ ਨਾਲ ਮੱਝ ਜਿਹੜੀ ਹੈ ਦੋਸਤੋ ਮਿਲਕ ਵਾਲੀ ਆ। ਸੋ ਤੁਸੀਂ ਲੈ ਜਾਓਗੇ ਦੋਸਤੋ, ਤਕਰੀਬਨ ਘਰੇ ਰੱਖੋਗੇ ਤੇ ਯਾਦ ਕਰੋਗੇ। ਬਿਲਕੁਲ ਜਿਹੜਾ ਦੋਸਤੋ ਹਵਾਨਾ ਵੀ ਹੈਗਾ ਬਿਲਕੁਲ ਚੌਰਸ ਹਵਾਨਾ, ਟੈਟ ਲੇਵਾ ਦੋਸਤੋ, ਤੇ ਮਿਲਕ ਜਿਹੜਾ ਬਹੁਤ ਖੂਬਸੂਰਤ ਇਸ ਨੇ ਜਿਹੜੀ ਚਵਾਈ ਕਰਵਾ ਦੇਣੀ ਹੈ। ਆਹ ਵੇਖੋ ਤੋੜ ਕੇ ਆਪਾਂ ਤੁਹਾਨੂੰ ਬਿਲਕੁਲ ਤਸੱਲੀ ਨਾਲ ਦਿਖਾਉਣੀ ਆ। ਥਣ ਥੁਣ ਜਿਹੜਾ ਹੈਗਾ ਦੋਸਤੋ ਮੁੱਠੀ ਵਾਲਾ, ਤੇ ਆਹ ਵੇਖੋ ਇਹ ਆਹ ਲਓ ਜੀ, ਆਹ ਥਣ ਲੇਵੇ ਦੀ ਕੁਆਲਿਟੀ ਵੇਖੋ, ਆਹ ਲਓ ਜੀ।
ਬਹੁਤ ਸੋਹਣਾ ਚਵਾ ਥਣ,
ਚਵਾਈ ਚੂਈ ਵੀਰ ਪੋਲੀ ਹੈ ਬਿਲਕੁਲ ਹੈ।
ਬਹੁਤ ਬੋਲੀ ਜੀ, ਬਹੁਤ ਜ਼ਿਆਦਾ
ਠੀਕ ਆ, ਠੀਕ ਆ। ਲਓ ਦੋਸਤੋ, ਕੱਦ ਕਾਠੀ ਚੰਗਾ। ਕਿਸਾਨ ਵੀਰੋ, ਦੂਰੋਂ ਨੇੜਿਓਂ ਜਦੋਂ ਕੋਈ ਭਰਾ ਚੱਲ ਕੇ ਆਉਂਦਾ, ਹਰ ਇੱਕ ਨੂੰ ਹੁੰਦਾ ਹੈ ਮਨ ਦੇ ਵਿੱਚ ਵੀ ਕੱਦ ਕਾਠੀ ਕਿੱਦਾਂ ਕਿੱਦਾਂ ਦਾ। ਕੱਦ ਕਾਠੀ ਸੋਹਣਾ ਹੈਗਾ।
ਬਹੁਤ ਸੋਹਣੀ ਜੀ।
ਕੱਦ ਕਾਠੀ ਨੋਰਮਲ ਮੱਝਾਂ ਦੇ ਵਿੱਚ, ਝੋਟੀਆਂ ਦੇ ਵਿੱਚ ਜਿੰਨੇ ਕੱਦ ਕਾਠ ਆਪਾਂ ਨੂੰ ਨੋਰਮਲ ਲੱਗਦੇ ਆ, ਵਧੀਆ ਫੱਬਦੇ ਆ ਦੋਸਤੋ, ਉਹਦਾ ਕੱਦ ਕਾਠ ਹੈਗਾ। ਤੇ ਮਗਰ ਮੇਲ ਕਾਫ ਆ, ਮੇਲ ਕਾਫ ਤੁਸੀਂ ਜ਼ਰੂਰ ਵੇਖ ਲਵੋ। ਆਹ ਲਓ, ਮਗਰ ਕੱਟਾ ਹੈਗਾ। ਓਕੇ, ਤੇ ਹਰਵੇਲ ਬਾਈ, ਇਹ ਕੀ ਡਿਮਾਂਡ ਹੈ ਵੀਰ ਇਹਦੀ?
ਇਹਦੀ ਸੰਧੂ ਸਾਹਿਬ ਜੀ ਲੈਣ ਦੇਣ 85,500 ਰੁਪਇਆ। ਬਾਕੀ ਇਹਦੇ ਓਨਰ ਦੇ ਮੁਤਾਬਕ ਤਾਂ ਆਪਾਂ ਇਹ ਵੀ ਕਹਿ ਸਕਦੇ, ਇਹਦੇ ਓਨਰ ਨੇ ਕਿਹਾ ਕਿ ਮੈਂ 3 ਟਾਈਮ ਚਵਾਈ ਕੀਤੀ ਇਸ ਮੱਝ ਦੀ, ਐਡ ਕਰਨਾ ਜ਼ਰੂਰੀ ਸਮਝਿਆ।
85.5 ਜੀ। ਹਾਂਜੀ ਜੀ,
ਮਤਲਬ ਇੰਨੀ ਚੰਗੀ ਠੰਡੀ ਸੀਲ ਲੱਗ।
ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਤੇ ਬਾਕੀ ਉਹ ਵਧੀਆ ਰਹੂਗੀ ਓਵਰਆਲ ਜਿੰਨੀ ਵੀ ਹੈਗੀ ਆ ਚੰਗੀ ਆ, ਕੁਆਲਿਟੀ ਆ।
ਠੀਕ ਆ, ਠੀਕ ਆ। ਇਸ ਤੋਂ ਬਾਅਦ ਹਰਵੇਲ ਬਾਈ, ਜਿਹੜੀ ਇੱਕ ਆਪਣੇ ਕੋਲ ਲਾਸਟ ਐਂਡ ਫਾਈਨਲ ਜਿਹੜੀ ਇਹ ਮੱਝ ਆ ਗਈ ਆ, ਕੀ ਡਿਟੇਲ ਹੈਗੀ ਵੀਰ?
ਹਾਂਜੀ, ਇਹ ਸੰਧੂ ਸਾਹਿਬ ਜੀ ਦੂਜੀ ਵਾਰ ਸੂਈ ਆ ਤੇ ਮਗਰ ਪਿੱਛੇ ਮੇਲ ਕਾਫ ਆ, ਅੱਜ ਤੜਕੇ ਸੂਈ ਆ ਆਪਣੇ ਕੋਲੇ।
ਕਿੰਨਵਾਂ ਸੂਆ ਅੱਗੇ ਸੂਈ ਆ? ਅੱਛਾ ਜੀ, ਹਾਂ, ਠੀਕ ਆ।
ਬਹੁਤ ਚੰਗੀ ਚਵਾ ਨਿਕਲਿਆ, ਪੋਲਾ ਇੱਕ ਨੰਬਰ। ਆਪਾਂ ਧਾਰਾ ਮਾਰ ਕੇ ਸਾਰੇ ਪਸ਼ੂਆਂ ਦੀਆਂ ਚੈੱਕ ਪਾਸ ਕਰਾ ਦਾਂਗੇ, ਕਿਉਂਕਿ ਜੇ ਚੁਆਈ ਕਰਾਉਣੇ ਆ ਤਾਂ ਸਮਾਂ ਜ਼ਿਆਦਾ ਲੱਗਦਾ, ਤਾਂ ਫਿਰ ਵੀਡੀਓ ਦੇ ਵਿੱਚ ਹਨਾ
ਬਿਲਕੁਲ ਬਿਲਕੁਲ ਬਿਲਕੁਲ। ਲੰਬੀ ਜਿਹੜੀ ਦੋਸਤੋ ਵੀਡੀਓ ਹੋ ਜਾਂਦੀ, ਕਈ ਵੀਰ ਫਿਰ ਇਤਰਾਜ਼ ਜਤਾਉਂਦੇ ਆ ਵੀ ਵੀਰ ਵੀਡੀਓ ਲੰਬੀ ਕਰ ਦਿੰਦੇ ਹੋ। ਤੇ ਮੈਂ ਫਿਰ ਦੋਸਤੋ ਇੱਕ ਵਾਰੀ ਚਾਰੇ ਥਣਾਂ ਦੀ ਚੈੱਕ ਪਾਸ ਕਰਾ ਦਿੰਦਾ।
ਔਰ ਕਈ
ਹਾਂਜੀ ਹਰਵੇਲ ਬਾਈ।
ਚੈੱਕ ਪਾਸ ਕਰਾਉਣ ਦਾ ਮਤਲਬ ਹੁੰਦਾ ਕਿ ਇਹਦੇ ਨਾਲ ਆਈਡੀਆ ਆਪਾਂ ਨੂੰ ਲੱਗ ਜਾਂਦਾ ਕਿ ਚਵਾ ਕਿੱਦਾਂ ਦਾ, ਧਾਰ ਕਿੱਦਾਂ ਦੀ ਆ।
ਬਿਲਕੁਲ ਬਿਲਕੁਲ। ਆਹ ਵੇਖੋ ਦੋਸਤੋ, ਇੱਕ ਵਾਰੀ ਕੁਆਲਿਟੀ ਤੁਸੀਂ ਵੇਖ ਲਵੋ। ਬਾਕੀ ਤੁਹਾਨੂੰ ਆਹ ਲੈ, ਆਹ ਥਣ ਦੀ ਸ਼ੇਪ ਹੈਗੀ, ਹਵਾਨਾ ਬਹੁਤ ਵਧੀਆ ਹੈਗਾ, ਚੰਗਾ ਸੋਹਣਾ ਹਵਾਨਾ।
ਬਾਕੀ ਆਪਾਂ ਚੈੱਕ ਪਾਸ ਕਰਾ ਦਾਂਗੇ ਵੀ।
ਤੇ ਤਕਰੀਬਨ ਆਪਾਂ ਜਿਹੜਾ ਦੋਸਤੋ ਅੱਜ ਸ਼ਾਮ ਦੇ ਟਾਈਮ ਜਿਹੜੀ ਇਹ ਵੀਡੀਓ ਬਣਾ ਰਹੇ ਆ। ਤੇ ਆਹ ਲਓ ਜੀ, 14 ਸਤੰਬਰ ਜਿਹੜੇ ਦੋਸਤੋ ਵੀਡੀਓ ਦੀ ਤਰੀਕ ਹੈਗੀ ਆ। ਅਡਰ ਦੀ ਕੁਆਲਿਟੀ ਵੇਖ ਕੇ ਤੁਸੀਂ ਚੈੱਕ ਪਾਸ ਕਰੋ। ਉਸ ਤੋਂ ਬਾਅਦ ਆਪਾਂ ਜਿਹੜੀ ਚੁਆਈ ਹੈਗੀ ਆ, ਧਾਰਾਂ ਦੀ ਚੈੱਕ ਪਾਸ ਆ, ਉਹ ਵੀ ਤੁਹਾਨੂੰ ਜ਼ਰੂਰ ਕਰਵਾ ਦਾਂਗੇ ਇਕੱਲੇ ਇਕੱਲੇ ਪਸ਼ੂ ਦੀ।
ਬਾਕੀ ਸੰਧੂ ਸਾਹਿਬ ਜੀ 12-13 ਲੀਟਰ ਦੀ ਚਵਾਈ ਆਰਾਮ ਨਾਲ ਕਰਵਾ ਦੂਗੀ।
ਅੱਛਾ ਹਰਵੇਲ ਵੀਰ, ਇਹਦਾ ਮੁੱਲ ਕਿੰਨਾ ਕੀਤਾ ਹੋਇਆ?
ਮੁੱਲ ਸੰਧੂ ਸਾਹਿਬ ਜੀ ਇਹਦਾ 74,500 ਰੁਪਇਆ ਮੰਨ।
74.5 ਜੀ।
ਹਾਂਜੀ ਬਿਲਕੁਲ ਜੀ,
ਠੀਕ ਆ, 74,500 ਰੁਪਏ ਜਿਹੜਾ ਦੋਸਤੋ ਇਸ ਦਾ ਮੁੱਲ ਹੈਗਾ।
ਲੈਣ ਦੇਣ
ਲੈ ਦੇ 74.5 ਚ ਥੋੜ੍ਹੀ ਬਹੁਤੀ ਗੁੰਜਾਇਸ਼ ਹੈਗੀ ਮਾਨਤਾਨ 500 ਰੁਪਈਆ ਹੈ ਨਾ, 500 ਰੁਪਈਆ 74.5 ਚੋਂ ਮੰਨ ਕੇ ਚਲੋ ਵੀ 74 ਦੀ ਤੁਸੀਂ ਇਹ ਦੋਸਤੋ ਲੈ ਕੇ ਜਾ ਸਕਦੇ ਜੀ।
500 ਰੁਪਇਆ ਮੰਨਤਾ, ਬਿਲਕੁਲ ਜੀ। ਬਾਕੀ ਕੋਈ ਹਾਂਜੀ ਬਹੁਤ ਹੀ ਚੰਗੀ,
ਤੇ ਚੰਗੀ ਆ, ਬਾਕੀ ਚਵਾ ਵੀਰ ਹਰਵੇਲ ਭਾਵੇਂ ਕਰਾਓ ਕਰਾਓ ਜੀ, ਕਰਾਓ।
ਆਪਾਂ ਸਾਰਿਆਂ ਦਾ ਚੈੱਕ ਪਾਸ ਕਰਾ ਦਈਏ। ਉਹ ਕੱਕ ਬਾਲਟੀ ਲਿਆ।
ਆ ਲਓ, ਹੁਣ ਤੁਹਾਨੂੰ ਦੋਸਤੋ ਆਪਾਂ ਨਾਰਮਲੀ ਤਿੰਨ ਮੱਝਾਂ ਦਿਖਾਈਆਂ ਨੇ। ਤਿੰਨਾਂ ਮੱਝਾਂ ਦੀ ਜਿਹੜੀ ਆ ਚੈਕਿੰਗ ਹੈਗੀ ਦੋਸਤੋ, ਥਣਾਂ ਦੀ ਚੈੱਕ ਪਾਸ ਆ, ਉਹ ਤੁਹਾਨੂੰ ਆਪਾਂ ਚਾਰੇ ਥਣਾਂ ਦੀਆਂ ਕਰਵਾ ਦੇਣੀਆਂ। ਤਸੱਲੀ ਨਾਲ ਤੁਸੀਂ ਦੇਖ ਲਿਓ ਜੀ ਵੀਡੀਓ, ਕਿਉਂਕਿ ਮੈਂ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ ਵੀ ਫਾਈਨਲ ਤੇ ਲਾਸਟ ਤੇ ਜਿਹੜੀ ਆ ਤੁਹਾਨੂੰ ਆਪਾਂ ਚੈੱਕ ਪਾਸ ਜ਼ਰੂਰ ਕਰਾਵਾਂਗੇ। ਤੇ ਬਾਕੀ ਬਾਈ ਹਰਬੇਲ ਦਾ ਜਿਹੜਾ ਪਰਪਸ ਆ ਦੋਸਤੋ ਵੀ ਅੱਗੋਂ ਜਿਹੜਾ ਪਸ਼ੂ ਚੰਗਾ ਲੈ ਕੇ ਆਉਂਦੇ ਨੇ ਤੇ ਚਵਾਈ ਆਪ ਵੀ ਦੋ ਤਿੰਨ ਟਾਈਮ ਜਿਹੜੀ ਕਰਕੇ ਲੈ ਕੇ ਆਉਂਦੇ ਆ। ਅੱਗੇ ਵੀ ਜਿਹੜੀ ਦੋਸਤੋ ਆਪਣਾ ਮਤਲਬ ਫਰਜ਼ ਹੀ ਹੁੰਦਾ, ਕਿਸੇ ਵਪਾਰੀ ਵੀਰ ਦਾ ਫਰਜ਼ ਹੁੰਦਾ ਵੀ ਉਹ ਅੱਗੇ ਚਵਾਈ ਬਿਲਕੁਲ ਧਾਰਾਂ ਮਾਰ ਕੇ ਚੈੱਕ ਪਾਸ ਕਰਾ ਕੇ ਦਵੇ ਤਾਂ ਬਹੁਤ ਵਧੀਆ। ਉਸ ਤੋਂ ਬਾਅਦ ਜਿਹੜਾ ਤੁਸੀਂ ਵੀ ਫੈਸਲਾ ਲੈ ਸਕੋ, ਪਸ਼ੂ ਖਰੀਦਣਾ ਹੈ, ਪਸੰਦ ਆ, ਖਰੀਦਣਾ ਚਾਹੁੰਦੇ ਹੋ ਜਾਂ ਕਿਵੇਂ। ਆ ਲਓ, ਆ ਲਓ ਜੀ। ਆ ਦੋਸਤੋ ਪਸਮਾ ਤੋਂ ਬਾਅਦ ਜਿਹੜੀ ਆ ਥਣਾਂ ਦੀ ਸ਼ੇਪ ਆ ਉਹ ਤੁਸੀਂ ਜ਼ਰੂਰ ਵੇਖੋ। ਪਹਿਲਾਂ ਆਪਾਂ ਅਗਲਿਆਂ ਦੀ ਵੀਰ ਕਰਵਾ ਦੂਗਾ ਚਵਾਈ ਤੁਹਾਨੂੰ। ਆ ਵੇਖੋ,
ਅਗਲੇ ਥਣਾਂ ਦੀ ਚੁਆਈ ਜੀ
ਆ ਲਓ ਜੀ, ਆ ਲਓ ਅਗਲੇ ਥਣਾਂ ਦੀ ਚਵਾਈ ਆ ਦੋਸਤੋ, ਬੌਲੇ ਦੇ ਵਿੱਚ ਆ ਹੁਣ ਬਿਲਕੁਲ।
ਬਹੁਤ ਵਧੀਆ ਚੁਆਈ ਜੀ। ਉਹ ਬੱਚੇ ਨੂੰ ਤੇ ਕਰੋ ਇੱਕ
ਤੇ
ਚੁਆਈ ਇੱਕ ਨੰਬਰ ਤੁਹਾਨੂੰ ਸਭ ਭੁੱਲ
ਠੀਕ ਹੈ ਜੀ, ਆ ਲਓ,
ਆ। ਪਿਛਲੇ ਦਿਨਾਂ ਨੂੰ ਚੱਕ ਕਰਾ ਰਹੀ ਹੈ।
ਹਾਂਜੀ ਕਰਾਓ ਜੀ, ਆ ਲਓ ਜੀ। ਬਹੁਤ ਖੂਬਸੂਰਤ ਚਵਾਈ ਆ ਦੋਸਤੋ, ਵੇਖਣ ਦੇ ਵਿੱਚ ਪਤਾ ਚੱਲ ਜਾਏਗਾ। ਜਿਹੜੇ ਵੀਰ ਐਕਸਪਰਟ ਨੇ, ਲੈ ਦੇ ਕਰਦੇ ਰਹਿੰਦੇ, ਖਰੀਦ ਕਰਦੇ ਰਹਿੰਦੇ, ਜਾਂ ਘਰੇਲੂ ਵੀਰ ਆ ਜਿਹੜੇ ਆਮ ਨਾਰਮਲੀ ਆਪਾਂ ਪਸ਼ੂ ਪਾਲਕ ਵੀਰ ਨੇ ਚਵਾਈਆਂ ਕਰਦੇ ਨੇ, ਉਹਨਾਂ ਨੂੰ ਪਤਾ ਲੱਗ ਹੀ ਜਾਂਦਾ ਚਵਾਈ ਤੋਂ ਤੇ ਕਿੱਡੀ ਕੁ ਪੋਲੀ ਆ। ਆ ਲਓ,
ਸੰਧੂ ਸਾਹਿਬ ਸਵੇਰੇ ਚੋਇਆ ਸੀਗਾ ਕੁਛ, ਮੈਂ ਕਿਹਾ ਹੁਣ ਚੋ ਲੈਂਦੇ।
ਠੀਕ ਆ ਜੀ,
ਬਹੁਤ ਹੀ ਸੰਧੂ ਸਾਹਿਬ ਚਵਾ ਤਾਂ ਨਾ
ਬਿਲਕੁਲ ਬਿਲਕੁਲ। ਆਹ ਵੇਖੋ ਜੀ।
ਆਪਾਂ ਇਹਨੂੰ ਭੇਜ ਸਕਦੇ ਹਾਂ ਗਰੰਟੀ ਤੇ, ਬਹੁਤ ਹੀ ਚੰਗਾ ਚਵਾ ਬਿਲਕੁਲ।
ਅੱਛਾ, ਆਨਲਾਈਨ ਵੀ ਠੀਕ ਆ, ਠੀਕ ਆ।
ਸੰਧੂ ਸਾਹਿਬ ਉਹ ਕਾਕਾ ਬੱਚੇ ਨੂੰ ਖਾਣਾ ਜੇ
ਆਨਲਾਈਨ ਵੀ ਜਿਹੜਾ ਦੋਸਤੋ ਤੁਸੀਂ ਸੌਦਾ ਕਰ ਸਕਦੇ ਜੇ, ਕਿਉਂਕਿ ਅਤਬਾਰ ਆ ਦੋਸਤੋ। ਜੇਕਰ ਤੁਹਾਨੂੰ ਵੀਰ ਤੇ ਇਤਬਾਰ ਆ ਤੇ ਅੱਗੇ ਵੀਰ ਨੂੰ ਵੀ ਉਹਨਾਂ ਭਰਾਵਾਂ ਤੇ ਇਤਬਾਰ ਹੁੰਦਾ ਜਿਹੜੇ ਆਨਲਾਈਨ ਵੀ ਚੀਜ਼ ਮੰਗਾ ਲੈਂਦੇ ਆ, ਕਿਉਂਕਿ ਦੋਸਤੋ ਮੇਰਾ ਜਿਹੜਾ
ਆਪਾਂ ਚਵਾਈ। ਬਾਕੀ ਸੰਧੂ ਸਾਹਿਬ ਜੀ ਆਪਾਂ ਥਣ ਦੀ ਗਰੰਟੀ ਦੇ ਸਕਦੇ ਹਾਂ ਹਨਾ, ਚਵਾ ਦੀ।
ਹਾਂਜੀ
ਬਾਕੀ ਦੇਖੋ ਜਿਹੜਾ ਅਗਲੇ ਦੀ ਮਿਹਨਤ ਦਾ ਵਾ ਫਲ, ਜਿੰਨਾ ਪਾਲੂਗਾ ਕੋਈ।
ਬਿਲਕੁਲ ਬਿਲਕੁਲ।
ਚਲੋ ਰਹਿਣ ਦਈਏ ਥੱਲੇ ਹੁਣ।
ਹਾਂ ਬਿਲਕੁਲ ਜੀ। ਸੋ ਦੋਸਤੋ, ਇਹ ਸੀ ਜਿਹੜੀ ਆਪਾਂ ਤੁਹਾਨੂੰ ਲਾਸਟ ਤੇ ਜਿਹੜੀ ਮੱਝ ਦਿਖਾਈ ਉਹਦੀ ਚੁਆਈ। ਹੁਣ ਆਪਾਂ ਇੱਕ ਚੁਆਈ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਮੀਣੀ ਵਿਖਾਈ ਸੀ ਦੋਸਤੋ, ਬਿਲਕੁਲ ਬ੍ਰਾਂਡ ਜਿਹੜਾ ਸੀਗਾ ਵੀਰ ਲੈ ਕੇ ਆਇਆ, ਉਹਦੀ ਵੀ ਚੁਆਈ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਹਰ ਇੱਕ ਵੀਰ ਦੀ ਇੱਛਾ ਹੁੰਦੀ ਹੈ ਵੀ ਕਿਸੇ ਪਾਸਿਓਂ ਮੇਰਾ ਦੋਸਤੋ ਜਿਹੜਾ ਇੱਕ ਮਕਸਦ ਹੁੰਦਾ ਵੀ ਕਿਸੇ ਪਾਸਿਓਂ ਕੋਈ ਚੀਜ਼ ਰਹਿ ਨਾ ਜਾਵੇ, ਤੇ ਵੀਰ ਹਰਵੇਲ ਦਾ ਵੀ ਹੁੰਦਾ ਵੀ ਜੇਕਰ ਟਾਈਮ ਹੋਇਆ ਖੜਾ ਤੇ ਪਸ਼ੂ ਦੀ ਜਿਹੜੀ ਬਿਲਕੁਲ ਚੈੱਕ ਪਾਸ ਚੁਆਈ ਬਿਲਕੁਲ ਵਿਖਾਈ ਜਾਵੇ। ਆਹ ਲਓ ਜੀ, ਆਹ ਹੋ ਗਿਆ ਨਾ ਦੁੱਧ ਜੀ, ਆਹ ਲਓ, ਠੀਕ ਹੈ।
ਹਾਂ, ਥੱਲੇ ਵੀ ਆਪਾਂ ਛੱਡਤਾ ਥੋੜਾ।
ਥੱਲੇ ਆਪਾਂ ਛੱਡਤਾ ਸੀ ਦੁੱਧ। ਆਹ ਦੋਸਤੋ, ਥੱਲੇ ਆਪਾਂ ਛੱਡਤਾ ਸੀਗਾ ਦੁੱਧ, ਤੇ ਕਿਉਂਕਿ ਖਾਲੀ ਨਹੀਂ ਪਸ਼ੂ ਨੂੰ ਕੀਤਾ ਹੈਗਾ, ਤਾਜ਼ੀ ਸੂਈ ਆ, ਤੇ ਬੌਲੇ ਦੇ ਵਿੱਚ ਮਿਲਕਿੰਗ ਜਿਹੜੀ ਹੈਗੀ ਬਾਲਟੀ ਦੇ ਵਿੱਚ ਤੁਸੀਂ ਦੇਖ ਲਈ ਆ। ਅਗਲੀ ਮੱਝ ਵੱਲ ਆਪਾਂ ਚੱਲਦੇ ਹਾਂ। ਆਹ ਲਓ ਜੀ, ਹਰਵੇਲ ਬਾਈ, ਇਸ ਤੋਂ ਅੱਗੇ ਕੋਈ ਚੁਆਈ ਇਹਦੀ ਜੀ?
ਸੰਧੂ ਸਾਹਿਬ ਜੀ, ਆ ਵਾ ਵੀਡੀਓ ਲੰਬੀ ਹੋ ਜਾਣੀ ਆ।
ਹਾਂਜੀ ਜੀ,
ਬਾਕੀ ਇਹਦੀ ਚਵਾਈ ਮਤਲਬ ਤਿੰਨਾਂ ਦੀ ਬਰਾਬਰ ਇੱਕ ਵਰਗੀ ਇੱਕ ਚੀਜ਼ ਆ ਜੀ, ਆ ਸੇਮ ਹੀ ਆ ਜੀ, ਇਹਨਾਂ ਤੋਂ ਵੀ ਵਧੀਆ ਹੀ ਹੋ ਸਕਦੀ ਹੈ,
ਇੱਕ ਇੱਕ ਚੀਜ਼ ਜਿਹੜੀਆਂ ਆਪਾਂ ਦੋ ਵਿਖਾਤੀਆਂ ਬਿਲਕੁਲ ਸੇਮ ਹੀ ਇਹ ਆ। ਸੋ ਦੋਸਤੋ ਠੀਕ ਹੈ ਜੀ, ਹਾਂਜੀ, ਚੰਗੀ ਹੋਵੇਗੀ, ਪਲੱਸ ਹੋਵੇਗੀ। ਦੋਸਤੋ, ਵੀਡੀਓ ਥੋੜ੍ਹੀ ਜਿਹੀ ਹੋਰ ਲੰਬੀ ਹੋ ਜਾਣੀ ਹੈ, ਇਸ ਕਰਕੇ ਮੈਂ ਜ਼ਿਆਦਾ ਹੋਰ ਵੀਡੀਓ ਅੱਗੇ ਨਹੀਂ ਖਿੱਚ ਸਕਦਾ ਕਿਸੇ ਗੱਲੋਂ ਵੀ। ਤੇ ਬਾਕੀ ਚਵਾਈ ਜਿਹੜੀ ਇਸ ਤੀਜੇ ਨੰਬਰ ਵਾਲੀ ਜਿਹੜੀ ਰਹਿ ਗਈ ਹੈ ਦੋਸਤੋ, ਇਹਦੀ ਤੁਸੀਂ ਬਕਾਇਦਾ ਜਿਹੜੀ ਹੈ ਪ੍ਰੋਪਰ ਘਰ ਪਹੁੰਚ ਕੇ ਜ਼ਰੂਰ ਕਰ ਲਿਓ।
ਸੇਮ ਹੀ ਆ। ਬਾਕੀ ਜੇ ਕਿਸੇ ਨੇ ਆਪਣੇ ਤੋਂ ਆਨਲਾਈਨ ਚਵਾਈ ਕਰਾਉਣੀ ਹੋਊ ਜਾਂ ਧਾਰਾ ਚੈੱਕ ਪਾ ਜੋ ਵੀ, ਆਪਾਂ ਉਹ ਵੀ ਕਰਕੇ ਭੇਜ ਦਾਂਗੇ ਵੀਡੀਓ।
ਤੇ ਠੀਕ ਆ। ਅੱਛਾ ਹਰਵੇਲ ਭਾਈ, ਇੱਕ ਸੰਪਰਕ ਨੰਬਰ ਨੇ ਜਿਹੜੇ ਉਹ ਵੀਰਾਂ ਨੂੰ ਆਪਣੇ ਬੋਲ ਕੇ ਜ਼ਰੂਰ ਦੱਸ ਦਈਏ।
ਹਾਂਜੀ, 99063 82025, 9906382025।
ਹਾਂਜੀ ਠੀਕ ਆ। ਬਾਕੀ ਜਿਹੜਾ ਕੋਈ ਵੀਰ ਕੋਈ ਮਾਣ ਦੇ ਨਾਲ ਆਇਆ ਤੇ ਜ਼ਰੂਰ ਉਹਦਾ ਮਾਣ ਵੱਧ ਤੋਂ ਵੱਧ ਕਰਨਾ ਜਿੰਨਾ ਵੀ ਹੋ ਸਕੇ ਵੀਰ।
ਉਹ ਸੰਧੂ ਸਾਹਿਬ ਜੀ, ਆਪਣੀ ਕੋਸ਼ਿਸ਼ ਰਹਿੰਦੀ ਆ ਕਿ ਵੱਧ ਤੋਂ ਵੱਧ ਮਾਨਤਾਨ ਹੋਵੇ। ਕਈ ਵਾਰ ਤਾਂ ਭੈਣ ਭਰਾ ਇਹੋ ਜਿਹੇ ਆ ਜਾਂਦੇ, ਕਈ ਵਾਰ ਪਾਕਟ 'ਚ ਵੀ ਚਲੇ ਜਾਂਦੇ, ਇੰਨੀ ਖਿੱਚ ਕਰ ਦਿੰਦੇ।
ਹੂੰ ਹੂੰ ਬਿਲਕੁਲ। ਬਾਕੀ ਜੇ
ਬਾਕੀ ਰਿਕੁਐਸਟ ਆ ਕਿ ਅਸੀਂ ਆਪਦਾ ਉਹਨਾਂ ਕੀ ਰੱਖ ਕੇ, ਯਾਨੀ ਕਿ ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਖਰਚਾ ਪਾਣੀ ਕੋਈ ਜ਼ਿਆਦਾ ਨਹੀਂ ਹੁੰਦਾ, ਤੇ ਵੀਰ ਮੇਰੇ ਜ਼ਿਆਦਾ ਨਾ ਕਰਿਆ ਕਰੋ।
ਜੀ ਜੀ ਬਿਲਕੁਲ।
ਹਾਂਜੀ।
ਸੋ ਦੋਸਤੋ, ਜਦੋਂ ਚੰਗੀ ਚੀਜ਼ ਲੈਣੀ ਹੈ ਥੋੜ੍ਹਾ ਜਿਹਾ ਮੁੱਲ ਤੁਹਾਨੂੰ ਵੱਧ ਵੀ ਭਰਨਾ ਪੈ ਸਕਦਾ, ਮੈਂ ਹਰ ਵਾਰ ਕਹਿੰਦਾ ਹੁੰਦਾ, ਕਿਉਂਕਿ ਜੇਕਰ ਦਰਮਿਆਨੇ ਪਸ਼ੂ ਲੈਣੇ ਆ ਤਾਂ ਉਹਨਾਂ ਦਾ ਉਹ ਰੇਟ ਹੁੰਦਾ, ਜੇਕਰ ਥੋੜ੍ਹਾ ਜਿਹਾ ਚੰਗਾ ਪਸ਼ੂ ਆਪਾਂ ਖਰੀਦਣ ਦੇ ਚਾਹਵਾਨ ਆ ਤਾਂ ਉਹ ਆਪਾਂ ਨੂੰ ਉਸ ਰੇਟ ਨਾਲ ਜਿਹੜਾ ਉਹ ਰੇਟ ਭਰ ਕੇ ਆਪਾਂ ਨੂੰ ਪਸ਼ੂ ਮਿਲਦਾ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।